ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ਼ੂ ਜਿਉ ਉਦਰ ਭਰੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 685ਵੇਂ ਅੰਗ ਤੇ ਬਿਰਾਜਮਾਨ ਗੁਰੂ ਤੇਗ ਬਹਾਦਰ ਸਾਹਿਬ ਦੁਆਰਾ ਰਚਿਤ ਇਹ ਪੰਕਤੀਆਂ ਇੱਕ ਐਸੇ ਵਿਸ਼ੇ ਨੂੰ ਛੂੰਹਦੀਆਂ ਨੇ ਤੇ ਬੜੀ ਡੂੰਘਾਈ ਤੱਕ ਛੂੰਹਦੀਆਂ ਨੇ, ਜਿਹੜਾ ਅਕਸਰ ਹਰ ਇੱਕ ਗੁਰਮੁਖ ਮਹਿਸੂਸ ਕਰਦਾ ਹੈ, ਖਾਸ ਕਰਕੇ ਗੁਰਮੁਖਤਾ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ, ਜਦੋਂ ਉਹ ਗੁਰੂ ਵਾਲਾ ਬਣਦਾ ਹੈ, ਗੁਰੂ ਦੇ ਲੜ ਲੱਗਦਾ ਹੈ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦਾ ਹੈ, ਪਰ ਉਹਨਾਂ ਨੂੰ ਸਮਝਣ ਤੋਂ ਅਸਮਰੱਥ ਮਹਿਸੂਸ ਹੁੰਦਾ ਹੈ। ਉਹਨਾਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਨਹੀਂ ਕਰ ਪਾ ਰਿਹਾ ਹੁੰਦਾ। ਉਸ ਵਕਤ ਇੱਦਾਂ ਦੇ ਸਵਾਲ ਉਹਦੇ ਮਨ 'ਚ ਉੱਠਦੇ ਹੈ ਕਿ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣ ਕੇ ਮੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਨਹੀਂ ਹੋ ਰਹੀ। ਕਿਉਂ ਇੱਦਾਂ ਦੇ ਖਿਆਲ ਉੱਠਦੇ ਹੈ? ਕੀ ਇਹਨਾਂ ਦਾ ਹੱਲ ਹੈ? ਇਹ ਅਸੀਂ ਜਾਣਾਂਗੇ। ਇਸ ਤੋਂ ਇਲਾਵਾ ਜੋਗੀ ਦੀ ਪਰਿਭਾਸ਼ਾ ਜਾਣਾਂਗੇ ਤੇ ਪਰਮਾਤਮਾ ਦੇ ਲੜ ਲੱਗਣ ਵਰਸਸ ਕਿਸੇ ਹੋਰ ਆਸਰੇ ਦੀ ਭਾਲ ਦੇ ਵਿੱਚ ਲੱਗੇ ਰਹਿਣ ਦਾ ਫਰਕ ਸਮਝਾਂਗੇ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਨੌਵਾਂ। ਤਹ ਜੋਗੀ ਕੋ ਜੁਗਤ ਨ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਜਹ ਘਟ ਮਾਹੇ ਪਛਾਨੋ। ਰਹਾਉ। ਹੇ ਭਾਈ, ਜਿਸ ਜੋਗੀ ਦੇ ਹਿਰਦੇ ਵਿੱਚ ਮੈਂ ਲੋਭ, ਮਾਇਆ ਦਾ ਮੋਹ ਤੇ ਮਮਤਾ ਦੀਆਂ ਲਹਿਰਾਂ ਉੱਠਦੀਆਂ ਵੇਖ ਰਿਹਾ ਹਾਂ, ਮੈਂ ਸਮਝਦਾ ਹਾਂ ਕਿ ਉਸ ਜੋਗੀ ਨੂੰ ਸਹੀ ਜੀਵਨ ਜਾਂਚ ਅਜੇ ਨਹੀਂ ਆਈ। ਤਿਹ ਜੋਗੀ ਕਉ ਜੁਗਤ ਨ ਜਾਣੋ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੈ ਅਤੀਤਾ, ਜੋਗੀ ਤਾਹੇ ਬਖਾਨੋ। ਅਸਲ ਜੋਗੀ ਉਹ ਹੈ, ਉਸ ਨੂੰ ਜੋਗੀ ਆਖਿਆ ਜਾ ਸਕਦਾ ਹੈ, ਪਰ ਨਿੰਦਾ ਉਸਤਤ ਨਹਿ ਜਾ ਕੈ, ਜਿਹਦੇ ਹਿਰਦੇ 'ਚ ਨਾ ਤੇ ਪਰਾਈ ਨਿੰਦਿਆ ਹੈ ਤੇ ਨਾ ਹੀ ਉਸਤਤ ਹੈ, ਨਾ ਹੀ ਖੁਸ਼ਾਮਦ ਹੈ। ਉਹ ਆਪਣੀ ਹਉਮੈ ਨੂੰ ਸੰਤੁਸ਼ਟ ਕਰਨ ਦੇ ਲਈ, ਖੁਸ਼ ਮਹਿਸੂਸ ਹੋਣ ਦੇ ਲਈ ਨਾ ਤੇ ਕਿਸੇ ਦੀ ਨਿੰਦਿਆ ਕਰਦਾ ਹੈ, ਨਾ ਹੀ ਕਿਸੇ ਲਾਲਚ ਵਸ ਆ ਕੇ ਕਿਸੇ ਦੀ ਖੁਸ਼ਾਮਦ ਕਰਦਾ ਹੈ।
ਕੰਚਨ ਲੋਹ ਸਮਾਨੋ, ਅਸਲ ਜੋਗੀ ਤਾਂ ਉਹ ਹੈ ਜਿਹਦੇ ਲਈ ਸੋਨਾ ਤੇ ਲੋਹਾ ਇੱਕ ਬਰਾਬਰ ਹੈ, ਭਾਵ ਕਿ ਜਿਸ ਦਾ ਪਦਾਰਥਾਂ ਦਾ ਮੋਹ ਟੁੱਟ ਗਿਆ। ਹਰਖ ਸੋਗ ਤੇ ਰਹੈ ਅਤੀਤਾ, ਸਿਰਫ ਪਦਾਰਥਾਂ ਦਾ ਮੋਹ ਨਹੀਂ ਟੁੱਟਿਆ, ਖੁਸ਼ੀ ਤੇ ਗਮੀ ਦਾ ਮੋਹ ਵੀ ਟੁੱਟ ਗਿਆ। ਖੈਰ ਗਮੀ ਦਾ ਤੇ ਕੋਈ ਮੋਹ ਕਰਦਾ ਹੀ ਨਹੀਂ, ਖੁਸ਼ੀ ਦਾ ਲੋਕ ਮੋਹ ਕਰਦੇ ਹੈ। ਉਹਨਾਂ ਨੂੰ ਇਹ ਹੁੰਦਾ ਹੈ ਕਿ ਜੀਵਨ ਦੇ ਵਿੱਚ ਸਦਾ ਖੁਸ਼ਨੁਮਾ ਪਲ ਹੀ ਆਉਣ, ਖੁਸ਼ਨੁਮਾ ਘਟਨਾਵਾਂ ਹੀ ਘਟਣ। ਪਰ ਅਸਲ ਜੋਗੀ ਉਹ ਹੈ ਜਿਹੜਾ ਜੀਵਨ ਦੀਆਂ ਪਰਿਸਥਿਤੀਆਂ ਜਿਹੋ ਜਿਹੀਆਂ ਵੀ ਹੋਣ, ਖੁਸ਼ੀ ਤੇ ਗਮੀ ਤੋਂ ਉਹ ਨਿਰਲੇਪ ਰਹਿੰਦਾ। ਨਾ ਤਾਂ ਉਹਨੂੰ ਖੁਸ਼ੀ ਦੀ ਤਾਂਘ ਹੁੰਦੀ ਹੈ ਤੇ ਨਾ ਹੀ ਉਹ ਗਮੀ ਵਾਲੇ ਪਲਾਂ ਦੇ ਵਿੱਚ ਝੂਰਦਾ। ਚੰਚਲ ਮਨ ਦਹਿ ਦਿਸ਼ ਕਉ ਧਾਵਤ, ਅਚਲ ਜਾਹੇ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹੇ ਤੁਮ ਮਾਨੋ। ਹੇ ਭਾਈ, ਇਹ ਸਦਾ ਭਟਕਦਾ ਰਹਿਣ ਵਾਲਾ ਮਨ ਦਸੀਂ ਪਾਸੀਂ ਦੌੜਦਾ ਫਿਰਦਾ ਹੈ। ਚੰਚਲ ਮਨ ਦਹਿ ਦਿਸ਼ ਕਉ ਧਾਵਤ, ਅਚਲ ਜਾਹੇ ਠਹਿਰਾਨੋ। ਪਰ ਜਿਹੜੇ ਮਨੁੱਖ ਨੇ ਇਸ ਨੂੰ ਅਡੋਲ ਕਰ ਲਿਆ, ਇਹਨੂੰ ਟਿਕਾ ਲਿਆ, ਜਿਹੜਾ ਮਨੁੱਖ ਇਸ ਕਿਸਮ ਦਾ ਹੈ, ਸਮਝ ਲੈ ਕਿ ਉਸ ਨੂੰ ਵਿਕਾਰਾਂ ਤੋਂ ਖਲਾਸੀ ਮਿਲ ਗਈ। ਚੰਚਲਤਾ ਮਨ ਦਾ ਮੁੱਢਲਾ ਸੁਭਾਅ ਹੈ। ਕਿਸੇ ਵੀ ਵਕਤ ਮਨ ਦੇ ਅੰਦਰ ਅਨੇਕਾਂ ਪ੍ਰਕਾਰ ਦੇ ਵਿਚਾਰ ਚੱਲ ਰਹੇ ਹੁੰਦੇ ਆ। ਅਸੀਂ ਆਪਣੇ ਕੰਮਕਾਰ ਕਰਦੇ ਪਏ ਹਾਂ, ਦਿਮਾਗੀ ਕੰਮ ਵੀ ਕਰਦੇ ਪਏ ਹਾਂ, ਵਿੱਚ ਦੀ ਕੋਈ ਫੁਰਸਤ ਦਾ ਪਲ ਆ ਜਾਵੇ, ਉਸੇ ਵਕਤ ਮਨ ਕੋਈ ਨਾ ਕੋਈ ਸੋਚ ਫੜ ਲੈਂਦਾ, ਕਿਉਂਕਿ ਇਹ ਚੰਚਲ ਹੈ। ਹੁਣ ਇੱਕ ਪ੍ਰੈਕਟੀਕਲ ਨੁਸਖਾ ਹੈ ਇੱਥੇ ਕਿ ਜੇ ਅਸੀਂ ਚੇਤੰਨ ਹੋ ਜਾਈਏ, ਮੰਨ ਲਓ ਤੁਸੀਂ ਕੋਈ ਫਿਜ਼ੀਕਲ ਕੰਮ ਕਰਦੇ ਪਏ ਹੋ ਜਿੱਥੇ ਦਿਮਾਗ ਬਹੁਤਾ ਨਹੀਂ ਲੱਗ ਰਿਹਾ, ਭਾਂਡੇ ਧੋ ਰਹੇ ਹੋ, ਖਾਣਾ ਬਣਾ ਰਹੇ ਹੋ, ਖੇਤ ਦੇ ਵਿੱਚ ਕੋਈ ਕੰਮ ਕਰ ਰਹੇ ਹੋ, ਕੋਈ ਵਾਹਨ ਚਲਾ ਰਹੇ ਹੋ, ਦਿਮਾਗ ਬਹੁਤਾ ਨਹੀਂ ਲੱਗ ਰਿਹਾ, ਸਰੀਰ ਨਾਲ ਹੀ ਜ਼ਿਆਦਾਤਰ ਕੰਮ ਹੋ ਰਿਹਾ, ਆਟੋਮੈਟਿਕ ਜਿਹਾ ਕੰਮ ਹੋਈ ਜਾ ਰਿਹਾ। ਉਸ ਵਕਤ ਜਿਹੜਾ ਸਾਡਾ ਮਨ ਹੈ, ਇਹਨੂੰ ਖੁੱਲ੍ਹੀ ਛੁੱਟੀ ਮਿਲੀ ਹੁੰਦੀ ਹੈ ਕਿ ਤੂੰ ਸੋਚ। ਪਰ ਇਹ ਸਿਰਫ ਉਹਨਾਂ ਮਨੁੱਖਾਂ ਨੂੰ ਜਾਂ ਉਹਨਾਂ ਮਨੁੱਖਾਂ ਦੇ ਮਨ ਨੂੰ ਖੁੱਲ੍ਹੀ ਛੁੱਟੀ ਮਿਲੀ ਹੁੰਦੀ ਹੈ ਜਿਹੜੇ ਆਪਣੇ ਜੀਵਨ ਨੂੰ ਲੈ ਕੇ ਚੇਤੰਨ ਨਹੀਂ ਹਨ। ਜਿਹੜਾ ਮਨੁੱਖ ਚੇਤੰਨ ਹੋ ਗਿਆ, ਉਹਨੇ ਐਸੇ ਪਲ ਦੇ ਵਿੱਚ ਆਪਣੇ ਅੰਦਰ ਝਾਤ ਮਾਰਨੀ ਹੈ ਕਿ ਮੈਂ ਕੀ ਸੋਚ ਰਿਹਾ ਸੀ। ਫਿਰ ਸ਼ੁਰੂਆਤ ਦੇ ਵਿੱਚ ਇਹ ਹੋਣਾ ਹੈ ਕਿ ਤੁਸੀਂ ਉਸ ਸੋਚ ਨੂੰ ਇੱਕ ਵਾਰੀ ਪਾਸੇ ਰੱਖ ਕੇ ਪ੍ਰਮਾਤਮਾ ਨੂੰ ਚੇਤੇ ਕਰਨਾ ਹੈ। ਦਿਨ ਦੇ ਵਿੱਚ ਜਿੰਨੇ ਵਾਰ ਹੋ ਸਕੇ ਉਨੇ ਵਾਰ ਕਰੋ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਪਣੇ ਅੰਦਰ ਝਾਤੀ ਮਾਰਦੇ ਰਿਹਾ ਕਰੋ ਕਿ ਮੈਂ ਕੀ ਸੋਚ ਰਿਹਾ। ਜਿਹੜੀ ਵੀ ਉਹ ਸੋਚ ਹੋਵੇ ਉਹਨੂੰ ਪਾਸੇ ਕਰਕੇ ਪਰਮਾਤਮਾ ਨੂੰ ਚੇਤੇ ਕਰ ਲਿਆ, ਉਹਦਾ ਸ਼ੁਕਰਾਨਾ ਕਰਤਾ, ਗੁਰਬਾਣੀ ਦੀਆਂ ਕੋਈ ਪੰਕਤੀਆਂ ਉਚਾਰ ਲਈਆਂ, ਉਸ ਪਰਮਾਤਮਾ ਦੀ ਉਸਤਤ ਕਰਦੀਆਂ ਹੋਈਆਂ, ਮੂਲ ਮੰਤਰ ਹੀ ਪੜ੍ਹ ਲਿਆ, ਵਾਹਿਗੁਰੂ ਦਾ ਜਾਪ ਹੀ ਕਰ ਲਿਆ। ਭਾਵ ਕਿ ਕੁਝ ਵੀ ਕਰੀਏ ਉਸ ਪਰਮਾਤਮਾ ਦੀ ਉਸਤਤ ਨਾਲ ਸੰਬੰਧਿਤ ਹੋਵੇ, ਦੁਨਿਆਵੀ ਸੋਚ ਨੂੰ ਅਸੀਂ ਪਾਸੇ ਕਰ ਪਾਈਏ। ਤੇ ਸ਼ੁਰੂਆਤ ਦੇ ਵਿੱਚ ਅਸੀਂ ਹੋ ਸਕਦਾ ਦਿਨ ਦੇ ਵਿੱਚ ਇੱਕ ਦੋ ਵਾਰ ਐਸਾ ਕਰ ਪਾਈਏ, ਹੌਲੀ ਹੌਲੀ ਇਹ ਗਿਣਤੀ ਵੱਧਦੀ ਜਾਵੇ, ਦਿਨ 'ਚ ਕੋਈ 10-15 ਵਾਰ ਐਸਾ ਕਰ ਪਾਈਏ, ਤੇ ਹੌਲੀ ਹੌਲੀ ਅਸੀਂ ਉਹ ਮਕਾਮ ਹਾਸਲ ਕਰ ਲੈਣਾ ਹੈ ਜਦੋਂ ਹਰ ਫੁਰਸਤ ਦੇ ਪਲ ਵਿੱਚ ਸਾਡੇ ਮਨ ਵਿੱਚ ਪਰਮਾਤਮਾ ਦੀ ਯਾਦ ਗੂੰਜੇਗੀ, ਦੁਨਿਆਵੀ ਸੋਚਾਂ ਨਹੀਂ ਗੂੰਜਣਗੀਆਂ। ਇਹ ਮਨ ਚੰਚਲ ਜਿਹੜਾ ਦਸੀਂ ਪਾਸੇ ਦੌੜਦਾ ਸੀ, ਹੁਣ ਇੱਕ ਹੀ ਪਾਸੇ ਇਹਦੀ ਸੁਰਤੀ ਲੱਗ ਜਾਣੀ। ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹੇ ਤੁਮ ਮਾਨੋ। ਤੇ ਜਦੋਂ ਐਸਾ ਅਸੀਂ ਕਰ ਲਿਆ, ਇਸ ਪਾਸੇ ਨੂੰ ਜਦੋਂ ਅਸੀਂ ਲੱਗ ਗਏ, ਵਿਕਾਰਾਂ ਤੋਂ ਸਾਨੂੰ ਖਲਾਸੀ ਮਿਲ ਜਾਣੀ ਹੈ। ਕਿਉਂਕਿ ਚੰਚਲ ਜਦੋਂ ਤੱਕ ਮਨ ਹੈ, ਜਦੋਂ ਤੱਕ ਇਹ ਦਸੀਂ ਪਾਸੇ ਦੌੜਦਾ ਹੈ, ਉਦੋਂ ਤੱਕ ਹਰ ਫੁਰਸਤ ਦਾ ਪਲ ਵਿਕਾਰਾਂ ਦੇ ਲਈ ਖੇਡਣ ਦਾ ਸਮਾਂ ਹੋ ਜਾਂਦਾ ਹੈ। ਜਦੋਂ ਹੀ ਫੁਰਸਤ ਮਿਲਦੀ ਹੈ, ਵਿਕਾਰ ਆਪਣਾ ਸਿਰ ਚੱਕ ਲੈਂਦੇ ਆ ਤੇ ਸਾਡੇ ਮਨ ਦੇ ਅੰਦਰ ਖੇਡਾਂ ਖੇਡਣ ਲੱਗ ਜਾਂਦੇ ਆ। ਸੋ ਕੋਸ਼ਿਸ਼ ਕਰੀਏ ਅੱਜ ਤੋਂ ਹੀ ਸ਼ੁਰੂ ਹੋ ਜਾਈਏ, ਜਦੋਂ ਹੀ ਫੁਰਸਤ ਦਾ ਪਲ ਮਿਲੇ ਆਪਣੇ ਅੰਦਰ ਝਾਤੀ ਮਾਰੀਏ, ਦੇਖੀਏ ਅਸੀਂ ਕੀ ਸੋਚਦੇ ਸੀ, ਉਹ ਸੋਚ ਨੂੰ ਪਾਸੇ ਰੱਖ ਕੇ ਪਰਮਾਤਮਾ ਨੂੰ ਚੇਤੇ ਕਰੀਏ। ਧਨਾਸਰੀ ਮਹਿਲਾ ਨੌਵਾਂ। ਅਬ ਮੈਂ ਕੌਣ ਉਪਾਉ ਕਰੋ, ਜਿਹ ਬਿਧ ਮਨ ਕੋ ਸੰਸਾ ਚੁਕੈ, ਭਉ ਨਿਧ ਪਾਰ ਪਰੋ ਰਹਾਉ। ਗੁਰੂ ਸਾਹਿਬ ਕਹਿੰਦੇ, ਹੇ ਭਾਈ, ਹੁਣ ਮੈਂ ਕਿਹੜਾ ਯਤਨ ਕਰਾਂ ਜਿਸ ਤਰ੍ਹਾਂ ਮੇਰੇ ਮਨ ਦਾ ਸਹਿਮ ਮੁੱਕ ਜਾਏ ਤੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂ। ਜਨਮ ਪਾਏ ਕਛ ਭਲੋ ਨਾ ਕੀਨੋ, ਤਾਂ ਤੇ ਅਧਿਕ ਡਰੋ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਯਹ ਜੀ ਸੋਚ ਧਰੋ। ਜਨਮ ਪਾਏ ਕਛ ਭਲੋ ਨਾ ਕੀਨੋ, ਕਹਿੰਦੇ ਮਨੁੱਖਾ ਜਨਮ ਤਾਂ ਮੈਂ ਪ੍ਰਾਪਤ ਕਰ ਲਿਆ, ਪਰ ਕੋਈ ਭਲਾਈ ਦਾ ਕੰਮ ਨਹੀਂ ਕੀਤਾ, ਤਾਂ ਤੇ ਅਧਿਕ ਡਰੋ, ਇਸੇ ਕਰਕੇ ਮੈਂ ਡਰਦਾ ਰਹਿਣਾ।
ਇੱਕ ਉਸ ਇਨਸਾਨ ਦੇ ਪੱਖ ਤੋਂ ਇਹ ਪੰਕਤੀਆਂ ਲਿਖੀਆਂ ਗਈਆਂ ਨੇ ਜਿਹਦੇ ਅੰਦਰ ਇਸ ਸੋਚ ਦਾ ਬੋਲਬਾਲਾ ਹੈ, ਜਿਹੜੀ ਕਿ ਅਕਸਰ ਹੀ ਸੰਸਾਰ ਦੇ ਵਿੱਚ ਪ੍ਰਚਲਿਤ ਰਹੀ ਹੈ ਕਿ ਜੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਸਾਨੂੰ ਚੰਗੇ ਨਤੀਜੇ ਮਿਲਣਗੇ। ਖਾਸ ਕਰਕੇ ਇੱਕ ਐਸਾ ਇਨਸਾਨ ਜਿਹੜਾ ਜਨਮ ਮਰਨ ਦੇ ਗੇੜ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਮੌਤ ਤੋਂ ਬਾਅਦ ਦੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਰੱਖਦਾ, ਉਹਨੂੰ ਹੁੰਦਾ ਕਿ ਜੇ ਮੈਂ ਇਸ ਜਨਮ ਦੇ ਵਿੱਚ ਭਲਾਈ ਦੇ ਕੰਮ ਕਰੂੰਗਾ ਤਾਂ ਅੱਗੇ ਮੈਨੂੰ ਸਵਰਗ ਮਿਲੂਗਾ ਜਾਂ ਕਿਸੇ ਚੰਗੀ ਜੂਨ ਦੇ ਵਿੱਚ ਮੇਰਾ ਜਨਮ ਹੋਊਗਾ ਜਾਂ ਮੈਂ ਮੁਕਤ ਹੋ ਜਾਊਂਗਾ ਇਸ ਜੂਨਾਂ ਦੇ ਗੇੜ ਚੋਂ। ਤਾਂ ਐਸਾ ਇਨਸਾਨ ਕਿਸੇ ਵਕਤ ਬੈਠ ਕੇ ਸੋਚ ਰਿਹਾ ਹੈ ਕਿ ਜਨਮ ਪਾਏ ਕਛ ਭਲੋ ਨਾ ਕੀਨੋ ਤਾਂ ਤੇ ਅਧਿਕ ਡਰੋ, ਕਿ ਮੈਂ ਤੇ ਕੋਈ ਭਲਾਈ ਦਾ ਕੰਮ ਹੀ ਨਹੀਂ ਕੀਤਾ, ਇਸ ਕਰਕੇ ਕਹਿੰਦਾ ਮੈਂ ਡਰੀ ਜਾਂਦਾ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਯਹ ਜੀ ਸੋਚ ਧਰੋ। ਕਹਿੰਦਾ ਮੈਂ ਤਾਂ ਆਪਣੇ ਚਿੱਤ ਦੇ ਵਿੱਚ ਇਹੀ ਚਿੰਤਾ ਕਰਦਾ ਰਹਿੰਦਾ ਕਿ ਮੈਂ ਆਪਣੇ ਮਨ ਨਾਲ, ਆਪਣੇ ਬਚਨਾਂ ਨਾਲ, ਬੋਲਾਂ ਨਾਲ ਜਾਂ ਫਿਰ ਆਪਣੇ ਕਰਮਾਂ ਨਾਲ ਕਦੇ ਪਰਮਾਤਮਾ ਦੇ ਗੁਣ ਹੀ ਨਹੀਂ ਗਾਏ, ਮੇਰਾ ਕੀ ਬਣੂਗਾ, ਮੈਨੂੰ ਮੁਕਤੀ ਕਿਵੇਂ ਮਿਲੂਗੀ? ਕਿ ਮੈਂ ਤੇ ਐਸੀ ਜ਼ਿੰਦਗੀ ਜਿਉਣੀ ਹੈ ਕਿ ਮੈਨੂੰ ਤੇ ਪਰਮਾਤਮਾ ਕਿਸੇ ਭੈੜੀ ਜਿਹੀ ਜੂਨ 'ਚ ਪਾ ਦੇਗਾ। ਇਹ ਡਰ, ਇਹ ਚਿੰਤਾ ਉਸ ਬੰਦੇ ਦੇ, ਉਸ ਇਨਸਾਨ ਦੇ ਚਿੱਤ 'ਚ ਘਰ ਕਰ ਗਈ ਹੈ। ਅੱਗੇ ਕੀ ਕਹਿੰਦਾ ਹੈ? ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ, ਪਸ਼ੂ ਜਿਉ ਉਦਰ ਭਰੋ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹੋ ਪਤਿਤ ਤਰੋ। ਕਹਿੰਦਾ ਐਸਾ ਵੀ ਨਹੀਂ ਕਿ ਮੈਂ ਗੁਰੂ ਦੀਆਂ ਸਿੱਖਿਆਵਾਂ ਸੁਣੀਆਂ ਨੇ, ਗੁਰੂ ਦੀ ਮੱਤ ਸੁਣੀ ਹੈ, ਗੁਰੂ ਦੀਆਂ ਸਿੱਖਿਆਵਾਂ ਸੁਣੀਆਂ ਨੇ, ਪਰ ਫਿਰ ਵੀ ਮੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਨਹੀਂ ਹੋਈ। ਇੰਜ ਲੱਗਦਾ ਕਿ ਮੈਂ ਪਸ਼ੂ ਵਾਂਗ ਆਪਣਾ ਢਿੱਡ ਭਰ ਲੈਂਦਾ ਹਾਂ। ਇਸ ਤੋਂ ਅਸੀਂ ਦੋ ਅਰਥ ਲੈ ਸਕਦੇ ਹਾਂ। ਇੱਕ ਤਾਂ ਇਹ ਕਿ ਇਨਸਾਨ ਸੋਚ ਰਿਹਾ ਹੈ ਕਿ ਮੇਰਾ ਜੀਵਨ ਬਸ ਖਾਣ ਪਹਿਨਣ ਤੱਕ ਹੀ ਸੀਮਿਤ ਰਹਿ ਗਿਆ, ਕਿ ਨਾ ਮੈਂ ਕੋਈ ਭਲਾਈ ਦਾ ਕੰਮ ਕਰਦਾ, ਨਾ ਮੈਂ ਪਰਮਾਤਮਾ ਨੂੰ ਚੇਤੇ ਕਰਦਾ, ਨਾ ਹੀ ਆਤਮਿਕ ਜੀਵਨ ਦੀ ਮੇਰੇ 'ਚ ਕੋਈ ਸੂਝ ਆਈ ਹੈ, ਕਿ ਮੈਂ ਤਾਂ ਬਸ ਖਾ ਲੈਂਦਾ, ਸੌਂ ਲੈਂਦਾ, ਕੰਮ ਕਾਰ ਕਰ ਲੈਂਦਾ। ਜਾਂ ਫਿਰ ਇੱਕ ਅਰਥ ਇਹ ਵੀ ਹੋ ਸਕਦਾ ਹੈ ਕਿ ਜੇ ਪਸ਼ੂ ਨੂੰ ਅਸੀਂ ਕੋਈ ਸਿੱਖਿਆ ਦਈਏ ਤਾਂ ਉਹ ਸਿੱਖਿਆ ਦਾ ਉਹਦੇ 'ਤੇ ਕੋਈ ਅਸਰ ਨਹੀਂ। ਤਾਂ ਇਹ ਇਨਸਾਨ ਵੀ ਇੱਦਾਂ ਹੀ ਮਹਿਸੂਸ ਕਰ ਰਿਹਾ ਕਿ ਮੈਂ ਵੀ ਪਸ਼ੂ ਵਾਂਗ ਹੀ ਹਾਂ, ਗੁਰੂ ਦੀਆਂ ਸਿੱਖਿਆਵਾਂ ਮੈਂ ਸੁਣੀਆਂ ਤਾਂ ਹਨ ਪਰ ਉਹਨਾਂ ਦਾ ਅਸਰ ਨਹੀਂ ਹੋਇਆ। ਹੱਲ ਕੀ ਹੈ? ਗੁਰੂ ਸਾਹਿਬ ਕਹਿੰਦੇ, ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਕਿ ਹੇ ਨਾਨਕ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰ, ਬੇਨਤੀ ਕਰ ਕਿ ਹੇ ਪਰਮਾਤਮਾ ਤੂੰ ਆਪਣਾ ਮੁੱਢ ਕਦੀਮਾਂ ਦਾ ਸੁਭਾਅ ਚੇਤੇ ਕਰ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਹੇ ਪ੍ਰਮਾਤਮਾ ਤੂੰ ਚੇਤੇ ਕਰ ਤੇ ਮੇਰੇ ਵਿਕਾਰੀ ਦੇ ਉੱਤੇ ਮਿਹਰ ਕਰ। ਤਬ ਹਉ ਪਤਿਤ ਤਰੋ, ਕਿ ਮੈਂ ਵਿਕਾਰੀ ਤਦੋਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਜੇ ਤੂੰ ਆਪਦੀ ਮਿਹਰ ਕਰੇ, ਜੇ ਤੂੰ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਚੇਤੇ ਕਰੇ। ਹੁਣ ਐਸਾ ਕਿਉਂ ਕਿਹਾ? ਕਿਉਂਕਿ ਉਹ ਇਨਸਾਨ ਆਪਣੇ ਆਪ ਨੂੰ ਵਿਕਾਰੀ ਸਮਝ ਰਿਹਾ ਹੈ। ਉਹ ਸਮਝ ਰਿਹਾ ਹੈ ਕਿ ਮੈਂ ਪ੍ਰਮਾਤਮਾ ਦੀ ਮਿਹਰ ਦੇ ਲਾਇਕ ਨਹੀਂ, ਪਰ ਕਿਉਂਕਿ ਪ੍ਰਮਾਤਮਾ ਦਾ ਤੇ ਪਿਆਰ ਵਾਲਾ ਸੁਭਾਅ ਹੈ, ਉਹ ਤੇ ਸਭਨਾਂ ਨੂੰ ਪ੍ਰੇਮ ਕਰਦਾ ਹੈ। ਪ੍ਰਮਾਤਮਾ ਕਿਸੇ ਨਾਲ ਖੁੰਦਕ ਨਹੀਂ ਖਾਂਦਾ, ਪ੍ਰਮਾਤਮਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਇਸੇ ਕਰਕੇ ਇਹ ਇਨਸਾਨ ਉਸ ਪ੍ਰਮਾਤਮਾ ਅੱਗੇ ਇੰਜ ਅਰਦਾਸ ਬੇਨਤੀ ਕਰ ਰਿਹਾ ਕਿ ਪ੍ਰਮਾਤਮਾ ਤੂੰ ਆਪਣਾ ਮੁੱਢ ਕਦੀਮਾਂ ਦਾ ਸੁਭਾਅ ਚੇਤੇ ਕਰਕੇ ਤੇ ਮੇਰੇ ਤੇ ਮਿਹਰ ਕਰ, ਤਾਂ ਕਿ ਮੈਂ ਇਸ ਵਿਕਾਰਾਂ ਦੇ ਚਿੱਕੜ ਚੋਂ ਬਾਹਰ ਨਿਕਲ ਸਕਾਂ, ਗੁਰੂ ਦੀਆਂ ਸਿੱਖਿਆਵਾਂ ਮੇਰੇ ਤੇ ਕੋਈ ਅਸਰ ਕਰ ਸਕਣ, ਮੈਨੂੰ ਆਤਮਿਕ ਜੀਵਨ ਦੀ ਸੂਝ ਆਵੇ, ਮੈਂ ਲੋਕ ਭਲਾਈ ਦੇ ਕੰਮ ਕਰਾਂ। ਧਨਾਸਰੀ ਮਹਿਲਾ ਪਹਿਲਾ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਨਵਾਂ ਸੈਕਸ਼ਨ ਅਸ਼ਟਪਦੀਆਂ ਦਾ ਧਨਾਸਰੀ ਰਾਗ ਦੀ ਗੁਰਬਾਣੀ ਦੇ ਵਿੱਚ ਸ਼ੁਰੂ ਹੋਇਆ ਹੈ। ਆਓ ਪੜ੍ਹੀਏ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਗੁਰੂ ਸਾਹਿਬ ਕਹਿੰਦੇ ਕਿ ਗੁਰੂ ਮਾਨੋ ਇੱਕ ਸਮੁੰਦਰ ਹੈ, ਜਿਹੜਾ ਕਿ ਪ੍ਰਭੂ ਦੀ ਸਿਫਤ ਸਲਾਹ ਦੇ ਰਤਨਾਂ ਨਾਲ ਨਕਾ ਨਕ ਭਰਿਆ ਹੋਇਆ ਹੈ। ਗੁਰਮੁਖ ਸਿੱਖ ਜਿਹੜੇ ਹਨ, ਇਸ ਗੁਰੂ ਰੂਪ ਸਮੁੰਦਰ ਦੇ ਵਿੱਚੋਂ ਆਤਮਿਕ ਜੀਵਨ ਦੇਣ ਵਾਲੀ ਖੁਰਾਕ ਇੰਜ ਪ੍ਰਾਪਤ ਕਰਦੇ ਨੇ ਜਿਵੇਂ ਹੰਸ ਸਮੁੰਦਰ ਦੇ ਵਿੱਚੋਂ ਮੋਤੀ ਚੁਗਦੇ ਨੇ। ਜਿਵੇਂ ਹੰਸ ਸਮੁੰਦਰ ਤੋਂ ਦੂਰ ਨਹੀਂ ਹੁੰਦੇ, ਉਸੇ ਤਰ੍ਹਾਂ ਗੁਰਸਿੱਖ ਜਿਹੜੇ ਨੇ ਉਹ ਗੁਰੂ ਤੋਂ ਦੂਰ ਨਹੀਂ ਰਹਿੰਦੇ। ਪ੍ਰਭੂ ਦੀ ਮਿਹਰ ਅਨੁਸਾਰ ਸੰਤ ਹੰਸ, ਯਾਨੀ ਕਿ ਪ੍ਰਮਾਤਮਾ ਦੇ ਸੇਵਕ ਹੰਸਾਂ ਦੀ ਤਰ੍ਹਾਂ ਹਰ ਨਾਮ ਰਸ ਦੀ ਚੋਗ ਚੁਗਦੇ ਰਹਿੰਦੇ ਨੇ। ਗੁਰਸਿੱਖ ਹੰਸ ਗੁਰੂ ਸਰੋਵਰ ਦੇ ਵਿੱਚ ਟਿਕਿਆ ਰਹਿੰਦਾ ਹੈ ਤੇ ਜਿੰਦ ਦੇ ਮਾਲਕ ਪ੍ਰਭੂ ਨੂੰ ਲੱਭ ਲੈਂਦਾ ਹੈ।
ਕਿਆ ਬਗ ਬਪੁੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਰਹਾਉ। ਹੁਣ ਦੂਜੇ ਪਾਸੇ ਬਗਲਾ ਹੈ ਜਿਹੜਾ ਛਪੜੀ 'ਚ ਨਹਾਉਂਦਾ। ਗੁਰੂ ਸਾਹਿਬ ਵਿਚਾਰ ਕਰਦੇ ਨੇ ਕਿ ਵਿਚਾਰਾ ਬਗਲਾ ਛਪੜੀ 'ਚ ਕਿਉਂ ਨਹਾਉਂਦਾ, ਖੱਟਦਾ ਕੀ ਹੈ? ਹੁਣ ਛੱਪੜਾਂ ਦਾ ਸਾਨੂੰ ਪਤਾ ਹੈ, ਛੱਪੜਾਂ ਦਾ ਪਾਣੀ ਸਾਫ਼ ਨਹੀਂ ਹੁੰਦਾ, ਗੰਦਾ ਹੁੰਦਾ, ਗੰਧਲਾ ਹੁੰਦਾ। ਤਾਂ ਉਹਦੇ 'ਚ ਨਹਾਉਣ ਕੀ ਨਹਾਉਣ ਹੋਇਆ? ਕਹਿੰਦੇ ਕੀਚੜ ਡੂਬੈ ਮੈਲ ਨਾ ਜਾਏ। ਹੁਣ ਨਹਾਉਂਦਾ ਤੇ ਇਨਸਾਨ ਤਾਂ ਹੈ ਕਿ ਉਹਦੀ ਮੈਲ ਉਤਰ ਜੇ। ਹੁਣ ਜਿਹੜਾ ਬਗਲਾ ਛੱਪੜੀ 'ਚ ਨਹਾ ਰਿਹਾ ਹੈ, ਉਹ ਤੇ ਹੋਰ ਮੈਲਾ ਹੋਈ ਜਾ ਰਿਹਾ ਨਹਾਉਣ ਦੀ ਬਜਾਏ। ਬਗਲੇ ਦੀ ਤੇ ਹੰਸ ਦੀ ਉਦਾਹਰਣ ਲਈ ਗਈ ਹੈ ਇਸ ਪੂਰੇ ਸ਼ਬਦ ਦੇ ਵਿੱਚ। ਹੁਣ ਬਗਲਾ ਉਹ ਇਨਸਾਨ ਹੈ ਜਿਹੜਾ ਮਾਇਕ ਪ੍ਰਵਿਰਤੀ ਵਾਲਾ ਹੈ, ਜਿਹੜਾ ਵਿਕਾਰੀ ਹੈ, ਉਹ ਮਾਇਆ ਦੇ ਮੋਹ 'ਚ ਡੁੱਬਿਆ ਰਹਿੰਦਾ ਹੈ। ਉਹਨੂੰ ਲੱਗ ਰਿਹਾ ਹੁੰਦਾ ਹੈ ਕਿ ਇਹਦੇ 'ਚ ਉਹ ਆਪਣੇ ਜੀਵਨ ਦੀਆਂ ਖੁਸ਼ੀਆਂ ਹਾਸਲ ਕਰ ਰਿਹਾ ਹੈ, ਪਰ ਦਰਅਸਲ ਉਹ ਖੁਸ਼ੀਆਂ ਤੋਂ ਕੋਹਾਂ ਦੂਰ ਹੁੰਦਾ ਹੈ। ਉਹ ਹੋਰ ਚਿੰਤਾਵਾਂ ਦੇ ਚਿੱਕੜ 'ਚ ਹੀ ਡਿੱਗ ਰਿਹਾ ਹੁੰਦਾ ਹੈ। ਮਾਇਕ ਪ੍ਰਵਿਰਤੀ ਜਦੋਂ ਤੱਕ ਤੁਹਾਡੇ ਅੰਦਰ ਹੈ, ਜਦੋਂ ਤੱਕ ਮਾਇਆ ਦਾ ਤੁਹਾਡੇ ਨਾਲ ਮੋਹ ਹੈ, ਜਾਂ ਤੁਹਾਡੇ ਅੰਦਰ ਮਾਇਆ ਦਾ ਮੋਹ ਹੈ, ਉਦੋਂ ਤੱਕ ਮਾਇਆ ਦੇ ਵਿੱਚੋਂ ਤੁਸੀਂ ਖੁਸ਼ੀਆਂ ਲੱਭਦੇ ਹੋ, ਉਸ ਬਗਲੇ ਵਾਂਗੂ ਜਿਹੜਾ ਛੱਪੜ ਦੇ ਵਿੱਚ ਨਹਾ ਕੇ ਸਾਫ਼ ਹੋਣਾ ਚਾਹੁੰਦਾ ਹੈ, ਪਰ ਖੁਸ਼ੀਆਂ ਦੇ ਬਜਾਏ ਚਿੰਤਾਵਾਂ ਹੀ ਹੱਥ ਲੱਗਦੀਆਂ, ਜਿਵੇਂ ਕਿ ਬਗਲੇ ਦੇ ਹੱਥ ਚਿੱਕੜ ਹੀ ਲੱਗਦਾ ਹੈ। ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਗੁਰਸਿੱਖ ਬੜਾ ਸੁਚੇਤ ਹੋ ਕੇ ਪੂਰੀ ਵਿਚਾਰ ਦੇ ਨਾਲ ਜੀਵਨ ਸਫ਼ਰ ਦੇ ਵਿੱਚ ਪੈਰ ਰੱਖਦਾ ਹੈ। ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਭਾਲ ਛੱਡ ਕੇ ਉਹ ਪਰਮਾਤਮਾ ਦਾ ਹੀ ਬਣ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਫੁਰਸਤ ਦੇ ਸਮਿਆਂ 'ਚ ਜਦੋਂ ਹੋਰ ਫੁਰਨੇ ਤੁਹਾਡੇ ਮਨ ਦੇ ਵਿੱਚ ਫੁਰਦੇ ਹੋਣ, ਉੱਥੇ ਚੇਤੰਨ ਹੋ ਕੇ ਅਸੀਂ ਉਹਨਾਂ ਫੁਰਨਿਆਂ ਨੂੰ ਪਾਸੇ ਰੱਖ ਕੇ ਪਰਮਾਤਮਾ ਨੂੰ ਚੇਤੇ ਕਰ ਲਈਏ। ਗੁਰਸਿੱਖ ਇਹ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਸੁਚੇਤ ਰਹਿੰਦਾ ਹੈ, ਪੂਰੀ ਚੇਤਨਾ ਦੇ ਨਾਲ ਆਪਣੇ ਜੀਵਨ ਸਫ਼ਰ 'ਚ ਪੈਰ ਰੱਖਦਾ ਹੈ। ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਭਾਲ ਨਹੀਂ ਕਰਦਾ। ਪਰਮਾਤਮਾ ਦੇ ਨਾਮ ਦਾ ਰਸ ਚੱਖ ਕੇ ਗੁਰਸਿੱਖ ਉਹ ਪਦਾਰਥ ਹਾਸਲ ਕਰ ਲੈਂਦਾ ਜੋ ਮਾਇਆ ਦੇ ਮੋਹ ਤੋਂ ਖਲਾਸੀ ਦਵਾ ਦਿੰਦਾ। ਜਿਸ ਮਨੁੱਖ ਦੀ ਗੁਰੂ ਨੇ ਸਹਾਇਤਾ ਕਰਤੀ, ਉਹਦੇ ਜਨਮ ਮਰਨ ਦੇ ਗੇੜ ਮੁੱਕ ਗਏ, ਉਹਦਾ ਖੁਸ਼ੀ ਗਮੀ ਦਾ ਚੱਕਰ ਮੁੱਕ ਗਿਆ। ਸਰਵਰ ਹੰਸਾ ਛੋੜ ਨਾ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਮੈਂ ਹੰਸ ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਜਿਵੇਂ ਹੰਸ ਮਾਨ ਸਰੋਵਰ ਨੂੰ ਛੱਡ ਕੇ ਨਹੀਂ ਜਾਂਦਾ, ਤਿਵੇਂ ਹੀ ਜਿਹੜਾ ਗੁਰਸਿੱਖ ਹੈ ਉਹ ਗੁਰੂ ਦਾ ਦਰ ਛੱਡ ਕੇ ਨਹੀਂ ਜਾਂਦਾ। ਉਹ ਪ੍ਰੇਮ ਭਗਤੀ ਦੀ ਬਰਕਤ ਨਾਲ ਅਡੋਲ ਆਤਮਿਕ ਅਵਸਥਾ ਦੇ ਵਿੱਚ ਲੀਨ ਹੋ ਜਾਂਦਾ ਹੈ। ਜਿਹੜਾ ਗੁਰਸਿੱਖ ਹੰਸ ਗੁਰੂ ਸਰੋਵਰ ਦੇ ਵਿੱਚ ਟਿਕਦਾ ਹੈ, ਗੁਰੂ ਸਰੋਵਰ ਉਹਦੇ ਅੰਦਰ ਆਪਣਾ ਆਪ ਪ੍ਰਗਟ ਕਰ ਦਿੰਦਾ ਹੈ। ਗੁਰੂ ਉਸ ਸਿੱਖ ਦੇ ਅੰਦਰ ਵਸ ਪੈਂਦਾ ਹੈ। ਇਹ ਕਥਾ ਅਕਥ ਹੈ। ਇਹ ਆਤਮਿਕ ਅਵਸਥਾ ਐਸੀ ਹੈ ਜਿਹਨੂੰ ਬਿਆਨ ਨਹੀਂ ਕਰਿਆ ਜਾ ਸਕਦਾ। ਸਿਰਫ ਇਹੀ ਕਹਿ ਸਕਦੇ ਹਾਂ ਕਿ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਉਹ ਮਨੁੱਖ ਲੋਕ ਪਰਲੋਕ ਦੇ ਵਿੱਚ ਆਦਰ ਪਾਉਂਦਾ ਹੈ। ਸੁਨ ਮੰਡਲ ਇਕ ਜੋਗੀ ਵੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਤ੍ਰਿਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸ਼ਰਣਾਈ। ਜਿਹੜਾ ਕੋਈ ਵਿਰਲਾ ਪ੍ਰਭੂ ਚਰਨਾਂ ਦੇ ਵਿੱਚ ਜੁੜਿਆ ਬੰਦਾ ਅਫੁਰ ਅਵਸਥਾ ਦੇ ਵਿੱਚ ਟਿਕਦਾ ਹੈ, ਉਹਦੇ ਅੰਦਰ ਇਸਤਰੀ ਮਰਦ ਵਾਲੀ ਤਮੀਜ਼ ਨਹੀਂ ਰਹਿੰਦੀ, ਭਾਵ ਕਿ ਕਾਮ ਚੇਸ਼ਟਾ ਉਹਦੇ ਅੰਦਰ ਜ਼ੋਰ ਨਹੀਂ ਪਾਉਂਦੀ। ਦੱਸੋ ਕੋਈ ਇਹ ਸੰਕਲਪ ਕਰ ਵੀ ਕਿਵੇਂ ਸਕਦਾ ਹੈ ਕਿ ਕਿਸੇ ਮਨੁੱਖ ਦੇ ਅੰਦਰੋਂ ਕਾਮ ਚੇਸ਼ਟਾ ਖਤਮ ਹੋ ਜਾਵੇ? ਪਰ ਪ੍ਰਭੂ ਚਰਨਾਂ ਦੇ ਵਿੱਚ ਜੁੜੇ ਮਨੁੱਖ ਦੇ ਅੰਦਰੋਂ ਖਤਮ ਹੋ ਵੀ ਜਾਂਦੀ ਹੈ, ਕਿਉਂਕਿ ਉਹ ਸਦਾ ਪ੍ਰਮਾਤਮਾ ਦੇ ਵਿੱਚ ਸੁਰਤ ਜੋੜੀ ਰੱਖਦਾ ਹੈ। ਉਹ ਪ੍ਰਮਾਤਮਾ ਜਿਸ ਦੀ ਜੋਤ ਤਿੰਨਾਂ ਭਵਨਾਂ ਦੇ ਵਿੱਚ ਵਿਆਪਕ ਹੈ, ਦੇਵਤੇ, ਮਨੁੱਖ, ਨਾਥ ਆਦਿਕ ਸਾਰੇ ਹੀ ਜਿਸ ਸਦਾ ਥਿਰ ਦੀ ਸ਼ਰਨ ਲਈ ਰੱਖਦੇ ਨੇ। ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜਦੋਂ ਅਸੀਂ ਜੁੜ ਜਾਈਏ, ਉਸ ਪ੍ਰਮਾਤਮਾ ਨੂੰ ਜਦੋਂ ਅਸੀਂ ਚੇਤੇ ਕਰਨਾ ਸਿੱਖ ਲਈਏ, ਫਿਰ ਕਾਮ ਚੇਸ਼ਟਾ ਵੀ ਸਾਡੇ ਅੰਦਰੋਂ ਖਤਮ ਹੋ ਜਾਂਦੀ ਹੈ। ਆਨੰਦ ਮੂਲ ਅਨਾਥ ਅਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਭਗਤ ਵਛਲ ਭੈ ਕਾਟਣ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਗੁਰਮੁਖ ਹੰਸ ਗੁਰੂ ਸਾਗਰ ਵਿੱਚ ਟਿਕ ਕੇ ਉਸ ਪ੍ਰਾਣਪਤ ਪ੍ਰਭੂ ਨੂੰ ਮਿਲਦਾ ਹੈ, ਜਿਹੜਾ ਕਿ ਆਤਮਿਕ ਆਨੰਦ ਦਾ ਸੋਮਾ ਹੈ, ਜਿਹੜਾ ਨਿਆਸਰਿਆਂ ਦਾ ਆਸਰਾ ਹੈ। ਗੁਰਮੁਖ ਉਸ ਪ੍ਰਮਾਤਮਾ ਦੀ ਭਗਤੀ ਦੇ ਰਾਹੀਂ, ਉਹਦੇ ਗੁਣਾਂ ਦੀ ਵਿਚਾਰ ਦੇ ਰਾਹੀਂ ਅਡੋਲ ਆਤਮਿਕ ਅਵਸਥਾ ਦੇ ਵਿੱਚ ਟਿਕੇ ਰਹਿੰਦੇ ਨੇ। ਉਹ ਪ੍ਰਭੂ ਆਪਣੇ ਸੇਵਕਾਂ ਦੀ ਭਗਤੀ ਨਾਲ ਪ੍ਰੇਮ ਕਰਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 683ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਰਾਹੀਂ ਆਪਾਂ ਇਸ ਕਨਸੈਪਟ ਨੂੰ, ਇਸ ਵਿਸ਼ੇ ਨੂੰ ਵਿਸਥਾਰ ਦੇ ਵਿੱਚ ਜਾਣਿਆ ਸੀ ਕਿ ਉਹ ਪ੍ਰਮਾਤਮਾ ਆਪਣੇ ਸੇਵਕਾਂ ਵੱਲੋਂ ਕੀਤੀ ਹੋਈ ਭਗਤੀ ਦੇ ਨਾਲ ਪ੍ਰੇਮ ਕਰਦਾ ਹੈ। ਪ੍ਰਮਾਤਮਾ ਉਹਨਾਂ ਦੇ ਸਾਰੇ ਡਰ ਦੂਰ ਕਰਨ ਦੇ ਸਮਰੱਥ ਹੈ।
ਗੁਰਮੁਖ ਜਿਹੜਾ ਹੈ ਉਹ ਆਪਣੇ ਅੰਦਰੋਂ ਹਉਮੈ ਨੂੰ ਮਾਰ ਕੇ ਸਾਧ ਸੰਗਤ ਵਿੱਚ ਟਿਕ ਕੇ ਉਸ ਆਨੰਦ ਮੂਲ ਪ੍ਰਭੂ ਦੇ ਚਰਨਾਂ ਵਿੱਚ ਜੁੜਦੇ ਹਨ। ਅਨੇਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮਹਿ ਆਏ। ਜਨਮ ਪਦਾਰਥ ਦੁਬਿਧਾ ਖੋਵੈ, ਆਪ ਨਾ ਚੀਨਸ ਭ੍ਰਮ ਭ੍ਰਮ ਰੋਵੈ। ਜਿਹੜਾ ਮਨੁੱਖ ਵਿਚਾਰੇ ਬਗਲੇ ਵਾਂਗੂ ਹਉਮੈ ਦੀ ਛੱਪੜੀ 'ਚ ਹੀ ਨਹਾਉਂਦਾ ਰਹਿੰਦਾ ਹੈ ਤੇ ਆਪਣੇ ਆਤਮਿਕ ਜੀਵਨ ਨੂੰ ਨਹੀਂ ਪਛਾਣਦਾ, ਉਹ ਹਉਮੈ ਦੇ ਵਿੱਚ ਭਟਕ ਭਟਕ ਕੇ ਦੁਖੀ ਹੁੰਦਾ ਹੈ। ਉਹ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਭਾਲ ਦੇ ਵਿੱਚ ਅਮੋਲਕ ਮਨੁੱਖਾ ਜਨਮ ਗਵਾ ਲੈਂਦਾ ਹੈ। ਅਨੇਕਾਂ ਹੋਰ ਹੋਰ ਯਤਨ ਕਰਕੇ ਸਹੇੜੀ ਹੋਈ ਆਤਮਿਕ ਮੌਤ ਉਹਨੂੰ ਸਦਾ ਦੁਖੀ ਕਰਦੀ ਹੈ। ਕਿਉਂਕਿ ਕਾਰਨ ਇਹ ਹੈ ਕਿ ਜਦੋਂ ਤੁਸੀਂ ਆਨੰਦਿਤ ਹੋਣ ਲਈ, ਖੁਸ਼ ਹੋਣ ਦੇ ਲਈ ਹੋਰ ਹੋਰ ਯਤਨਾਂ ਦੇ ਵਿੱਚ ਰੁੱਝੇ ਹੋ, ਉਹਨਾਂ ਚੋਂ ਕੁਝ ਸਫਲ ਹੋਣਗੇ, ਬਥੇਰੇ ਅਸਫਲ ਹੋਣਗੇ। ਖੁਸ਼ ਹੋਣ ਦੀ ਬਜਾਏ ਤੁਸੀਂ ਦੁਖੀ ਹੋ ਬੈਠੋਗੇ। ਪਰ ਜੇ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਸਿੱਖ ਲਈਏ, ਫਿਰ ਸਾਨੂੰ ਹੋਰ ਵਧੇਰੇ ਯਤਨ ਨਹੀਂ ਕਰਨੇ ਪੈਂਦੇ, ਫਿਰ ਅਸੀਂ ਸਹਿਜੇ ਹੀ ਆਨੰਦਿਤ ਅਵਸਥਾ 'ਚ ਰਹਿਣ ਲੱਗਦੇ ਹਾਂ। ਪਰ ਜਿਹੜਾ ਹੋਰ ਹੋਰ ਯਤਨਾਂ 'ਚ ਪਿਆ ਹੈ, ਉਹ ਪਿਛਲੇ ਕੀਤੇ ਕਰਮਾਂ ਅਨੁਸਾਰ ਧੁਰੋਂ ਹੀ ਆਤਮਿਕ ਮੌਤ ਦਾ ਲੇਖ ਆਪਣੇ ਮੱਥੇ ਤੇ ਲਿਖਾ ਕੇ ਇਸ ਜਗਤ ਦੇ ਵਿੱਚ ਆਇਆ ਤੇ ਇੱਥੇ ਆਤਮਿਕ ਮੌਤ ਵਿਹਾਜਦਾ ਰਹਿੰਦਾ ਹੈ। ਉਹਨੇ ਹੁਣ ਤੱਕ ਦੇ ਆਪਣੇ ਜੀਵਨ ਦੇ ਵਿੱਚ ਸਿੱਖਿਆ ਹੀ ਇਹ ਹੈ, ਪ੍ਰਮਾਤਮਾ ਹੀ ਮਿਹਰ ਕਰੇ ਤੇ ਉਹਦੀ ਸੁਰਤ ਉਲਟ ਸਕਦੀ ਹੈ ਤੇ ਉਹ ਪ੍ਰਮਾਤਮਾ ਦੇ ਲੜ ਲੱਗ ਸਕਦਾ ਹੈ। ਕਹਿਤੋ ਪੜਤੋ ਸੁਣਤੋ ਏਕ, ਧੀਰਜ ਧਰਮ ਧਰਣੀ ਧਰ ਟੇਕ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤਿਆਏ। ਪਰ ਜਿਹੜਾ ਮਨੁੱਖ ਇੱਕ ਪਰਮਾਤਮਾ ਦੀ ਸਿਫਤ ਸਲਾਹ ਨਿਤ ਉਚਾਰਦਾ ਹੈ, ਪੜ੍ਹਦਾ ਹੈ, ਸੁਣਦਾ ਹੈ, ਧਰਤੀ ਦੇ ਆਸਰੇ ਪ੍ਰਭੂ ਦੀ ਟੇਕ ਫੜਦਾ ਹੈ, ਉਹ ਗੰਭੀਰ ਸੁਭਾਅ ਗ੍ਰਹਿਣ ਕਰਦਾ ਹੈ। ਉਹ ਜੀਵਨ ਦੇ ਫਰਜ਼ ਨੂੰ ਪਛਾਣਦਾ ਹੈ। ਜੇ ਮਨੁੱਖ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਆਪਣੇ ਮਨ ਨੂੰ ਉਸ ਆਤਮਿਕ ਅਵਸਥਾ ਦੇ ਵਿੱਚ ਗਿਝਾ ਲਏ ਜਿੱਥੇ ਮਾਇਆ ਦੇ ਤਿੰਨੇ ਗੁਣੀ ਜ਼ੋਰ ਨਹੀਂ ਪਾ ਸਕਦੇ, ਤਾਂ ਸੁਤੇ ਹੀ ਜਤ ਸਤ ਤੇ ਸੰਜਮ ਉਹਦੇ ਹਿਰਦੇ 'ਚ ਲੀਨ ਰਹਿੰਦੇ ਨੇ। ਉਹ ਜਤ ਸਤ ਤੇ ਸੰਜਮ ਹਾਸਲ ਕਰ ਲੈਂਦਾ ਹੈ। ਸਾਚੇ ਨਿਰਮਲ ਮੈਲ ਨਾ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਸੂਰਤ ਮੂਰਤ ਆਦ ਅਨੂਪ, ਨਾਨਕ ਜਾ ਕੈ ਸਾਚ ਸਰੂਪ।
ਸਦਾ ਥਿਰ ਪ੍ਰਭੂ ਦੇ ਵਿੱਚ ਟਿਕ ਕੇ ਪਵਿੱਤਰ ਹੋਏ ਮਨੁੱਖ ਦੇ ਮਨ ਨੂੰ ਵਿਕਾਰਾਂ ਦੀ ਮੈਲ ਨਹੀਂ ਚੰਬੜਦੀ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹਦੀ ਭਟਕਣਾ ਦੂਰ ਹੋ ਜਾਂਦੀ ਹੈ। ਦੁਨੀਆ ਦਾ ਹਰ ਪ੍ਰਕਾਰ ਦਾ ਡਰ ਸਹਿਮ ਉਹਦੇ ਅੰਦਰੋਂ ਮੁੱਕ ਜਾਂਦਾ ਹੈ। ਨਾਨਕ ਵੀ ਉਸ ਸਦਾ ਥਿਰ ਹਸਤੀ ਵਾਲੇ ਪ੍ਰਭੂ ਦੇ ਦਰ ਤੋਂ ਨਾਮ ਦੀ ਦਾਤ ਮੰਗਦਾ ਹੈ, ਜਿਸ ਵਰਗਾ ਹੋਰ ਕੋਈ ਨਹੀਂ, ਜਿਸ ਦੀ ਸੋਹਣੀ ਸੂਰਤ ਤੇ ਜਿਸ ਦਾ ਵਜੂਦ ਆਦਿ ਤੋਂ ਹੀ ਚੱਲਿਆ ਆ ਰਿਹਾ ਹੈ। ਗੁਰੂ ਸਾਹਿਬ ਦੀ ਤਰਜ਼ ਤੇ ਅਸੀਂ ਵੀ ਉਸ ਪਰਮਾਤਮਾ ਤੋਂ ਉਹਦੇ ਨਾਮ ਦੀ ਦਾਤ ਮੰਗੀਏ, ਇਹ ਖੈਰ ਮੰਗੀਏ, ਇਹ ਮਿਹਰ ਮੰਗੀਏ ਕਿ ਫੁਰਸਤ ਦੇ ਪਲਾਂ ਵਿੱਚ ਅਸੀਂ ਚੇਤੰਨ ਹੋ ਪਾਈਏ। ਪਰਮਾਤਮਾ ਸਾਡੇ ਤੇ ਮਿਹਰ ਕਰੇ, ਉਹਨਾਂ ਪਲਾਂ ਦੇ ਵਿੱਚ ਹੋਰਨਾਂ ਫੁਰਨਿਆਂ ਨੂੰ ਪਾਸੇ ਰੱਖ ਕੇ ਅਸੀਂ ਪਰਮਾਤਮਾ ਨੂੰ ਚੇਤੇ ਕਰ ਸਕੀਏ। ਪਰਮਾਤਮਾ ਨੇ ਸਾਡੇ ਤੇ ਇੰਨੀ ਮਿਹਰ ਕੀਤੀ ਹੋਈ ਹੈ ਕਿ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣ ਰਹੇ ਹਾਂ। ਆਪਣੀ ਮਿਹਰ ਬਰਕਰਾਰ ਰੱਖੇ ਤੇ ਇਹਨਾਂ ਸਿੱਖਿਆਵਾਂ ਨੂੰ ਸੰਪੂਰਨ ਤੌਰ ਤੇ ਅਸੀਂ ਸਮਝਣ ਵੀ ਲੱਗ ਜਾਈਏ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਵੀ ਕਰਨ ਲੱਗ ਜਾਈਏ। ਇਹ ਸਿਲਸਿਲਾ ਇਦਾਂ ਹੀ ਚੱਲਦਾ ਰਹੇ। ਇੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 685ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।